ਸ਼ਾਦੀ ਰਿਸ਼ਤੇ ਚੈਨਲ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਵਾਈ ਜਾਂਦੀ ਹੈ ਜੀ। ਇਹ ਐਡ ਲਗਵਾਉਣ ਲਈ ਸਾਡਾ WhatsApp number ਹੈ ਜੀ 9417372381। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਨਾਮ ਸਿੰਘ, ਗੋਤ ਮਹਿਰਾ ਸਿੱਖ, ਜਨਮ ਤਰੀਕ 16/12/1999, ਕੱਦ 5 ਫੁੱਟ 11 ਇੰਚ, ਪੜ੍ਹਾਈ GNE Ludhiana, diploma civil engineering, ਕੰਮ ਲੜਕਾ ਦੋ ਵਾਰ ਦੁਬਈ ਜਾ ਕੇ ਆਇਆ ਜੀ। ਇਸ ਟਾਈਮ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਕੰਪਨੀ ਵਿੱਚ, ਕਰੇਨ ਕੰਪਨੀ ਵਿੱਚ ਸੁਪਰਵਾਈਜ਼ਰ ਦੀ ਨੌਕਰੀ ਕਰ ਰਿਹਾ ਹੈ। ਮਾਤਾ ਆਂਗਣਵਾੜੀ ਵਰਕਰ, ਪਿਤਾ ਜੀ ਦੀ ਕਰਿਆਨਾ ਸ਼ਾਪ, ਇੱਕ ਭੈਣ ਮੈਰਿਡ। ਸੰਪਰਕ ਕਰੋ ਜੀ ਇਸ ਨੰਬਰ ਤੇ, ਪਰਿਵਾਰ ਨਾਲ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਦੂਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਘੁਮਿਆਰ ਸਿੱਖ, area Gurdaspur, UK work permit, date of birth 1991, ਕੱਦ 5 ਫੁੱਟ 6 ਇੰਚ, ਸਟੱਡੀ MTech ECE from India ਤੋਂ, MSc international management from UK ਤੋਂ। ਇੱਕ brother married, father retired from PSEB। ਰਿਸ਼ਤੇ ਦੀ ਮੰਗ, ਲੜਕੀ ਐਜੂਕੇਟਡ, ਬਿਊਟੀਫੁੱਲ, ਪੰਜਾਬ, ਯੂਕੇ, ਕੈਨੇਡਾ, ਆਸਟ੍ਰੇਲੀਆ ਤੋਂ ਹੋਵੇ। ਜਾਤ ਪਾਤ ਦਾ ਕੋਈ ਬੰਧਨ ਨਹੀਂ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ।
ਤੀਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਡੇਟ ਆਫ ਬਰਥ 1993, ਕੱਦ 6 ਫੁੱਟ, ਸਟੱਡੀ ਗ੍ਰੈਜੂਏਸ਼ਨ, ਕਾਸਟ ਹਿੰਦੂ ਖੱਤਰੀ, ਜੌਬ ਸੇਲਜ਼ਮੈਨ, ਦੁਬਈ, ਜ਼ਿਲ੍ਹਾ ਨਵਾਂ ਸ਼ਹਿਰ। ਬ੍ਰਦਰ ਨੋ, ਸਿਸਟਰ ਇੱਕ married, father retired, mother home maker। ਲੜਕਾ ਮੰਗਲੀਕ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੁੰਦਰ, ਪੜ੍ਹੀ ਲਿਖੀ, ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ, ਜਨਰਲ ਕਾਸਟ ਵੀ ਸੰਪਰਕ ਕਰ ਸਕਦੀ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਸ਼ਾਦੀ ਰਿਸ਼ਤੇ ਚੈਨਲ ਨੂੰ ਵੇਖ ਕੇ ਜੋ ਵੀ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਚੌਥਾ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਏਰੀਆ ਫਰੀਦਕੋਟ, ਵੈਜੀਟੇਰੀਅਨ ਫੈਮਿਲੀ, ਜਨਮ 1993, ਕੱਦ 5 ਫੁੱਟ 5 inch, study BA, job private sector, ਜ਼ਮੀਨ 9 ਕਿੱਲੇ, ਨੀਅਰ ਮਾਰਕੀਟ ਕੋਲੇ। ਇੱਕ sister, job DMC hospital, father farmer, mother housewife ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਗਵਰਨਮੈਂਟ ਜੌਬ ਤੇ ਹੋਵੇ ਜਾਂ ਡਿਗਰੀ ਹੋਲਡਰ ਹੋਵੇ, ਡਿਮਾਂਡ ਕੋਈ ਨਹੀਂ। ਫਰੀਦਕੋਟ ਏਰੀਏ ਤੋਂ 20 ਜਾਂ 30 ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਪੰਜਵਾਂ। ਨਾਮ ਲੜਕਾ ਸੈਣੀ ਸਿੱਖ, ਡੇਟ ਆਫ ਬਰਥ 1992, ਕੱਦ 6 ਫੁੱਟ, study 10th ICSE board, plus 2 CBSE board ਤੋਂ ਕੀਤੀ ਹੈ ਜੀ। ਬੀਟੈਕ ਸਿਵਲ ਇੰਜੀਨੀਅਰਿੰਗ ਯੂਨੀਵਰਸਿਟੀ ਤੋਂ, ਆਪਣਾ ਬਿਜ਼ਨਸ ਹੈ ਜੀ। ਇਕਲੌਤਾ ਲੜਕਾ ਹੈ, ਜ਼ਮੀਨ 17 ਕਿੱਲੇ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ, ਸੁੰਦਰ, ਸੁਸ਼ੀਲ, ਕੱਦ 5 ਫੁੱਟ 4 ਇੰਚ ਹੋਵੇ ਤੇ ਵਧੀਆ ਪਰਿਵਾਰ ਦੀ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 1995, ਕੱਦ 5 ਫੁੱਟ 4 ਇੰਚ, ਸਟੱਡੀ BCA, ਲੜਕੀ ਵਿਧਵਾ ਹੈ ਜੀ। ਏਰੀਆ ਜੀ ਇਹਨਾਂ ਦਾ ਬਠਿੰਡਾ, ਮਿਡਲ ਕਲਾਸ ਫੈਮਿਲੀ, ਵੈਜੀਟੇਰੀਅਨ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਆਸਟ੍ਰੇਲੀਆ ਦਾ PR ਹੋਵੇ ਜਾਂ ਸਿਟੀਜ਼ਨ ਹੋਵੇ ਅਤੇ ਵੈਜੀਟੇਰੀਅਨ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 1992, ਕੱਦ 5 ਫੁੱਟ 5 inch, education plus 2, non medical, medical, Canada ਦੀ ਸਿਟੀਜ਼ਨ ਹੈ ਜੀ ਲੜਕੀ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਸੋਹਣਾ ਸੁਨੱਖਾ ਹੋਵੇ, ਜ਼ਮੀਨ 10 ਤੋਂ 15 ਏਕੜ ਹੋਵੇ, ਕੈਨੇਡਾ ਦੇ ਵਿੱਚ ਵਰਕ ਪਰਮਿਟ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਉਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ ਜੀ, ਤਾਂ ਜੋ ਸਾਰੇ ਹੀ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।